ਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਦੇ ਅ, ਜਿਹੜਾ ਤੀਜ ਦਾ ਤਿਉਹਾਰ ਸਕੂਲ ਦੇ ਵਿੱਚ ਮਨਾਇਆ ਜਾ ਰਿਹਾ?
ਅ, ਸਭ ਤੋਂ ਪਹਿਲੇ ਤੇ ਮੈਂ ਦੱਸਣਾ ਚਾਹਾਂਗੀ ਕਿ ਤੀਜ ਦੇ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ। ਤੋ ਇੱਕ ਮੈਂ ਅਖਵਾਨ ਦੇ ਨਾਲ ਇਹਨੂੰ ਸ਼ੁਰੂ ਕਰਾਂਗੀ। ਸੋਨ ਮਹੀਨੇ ਘਟਾ ਕਾਲੀਆਂ, ਚੜ੍ਹਦੇ ਬੱਦਲ ਆਇਆ, ਸਭ ਕੁੜੀਆਂ ਨੇ ਗਹਿਣੇ ਪਾਏ, ਚੜ੍ਹਿਆ ਰੂਪ ਸਵਾਇਆ। ਇਹਦੇ ਨਾਲ ਹੀ ਮੈਂ ਸਾਰੇ ਹੀ ਪੰਜਾਬ ਵਾਸੀਆਂ ਐਵੰ ਦੀਨਾਨਗਰ ਵਾ- ਦੇ ਸਾਰੇ ਵਾਸੀਆਂ ਨੂੰ ਮੈਂ ਅੱਜ ਤੀਜ ਦੇ ਤਿਉਹਾਰ ਦਾ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਇਹ ਤੀਜ ਦਾ ਤਿਉਹਾਰ, ਤੀਆਂ ਦਾ ਤਿਉਹਾਰ, ਦੇਖੋ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਧੀਆਂ ਜਿਹੜੀਆਂ ਇਹ ਘਰ ਦੀ ਮਾਨ, ਘਰ ਦੀਆਂ ਸ਼ਾਨ। ਹਰ ਵੇਲੇ ਕਿਹਾ ਜਾਂਦਾ ਹੈ ਕਿ ਬੇਟੀ ਬਚਾਓ, ਬੇਟੀ ਪੜ੍ਹਾਓ। ਇਹ ਤੀਆਂ ਦਾ ਤਿਉਹਾਰ ਇਸੇ ਕਰਕੇ ਮਨਾਇਆ ਜਾਂਦਾ ਹੈ ਕਿਉਂਕਿ ਅੱਜ ਅਸੀਂ ਇਹੋ ਮੰਨਦੇ ਹਾਂ ਕਿ ਸਾਡੀਆਂ ਧੀਆਂ ਜਿਹੜੀਆਂ ਸਾਡੀਆਂ ਸ਼ਾਨ, ਅੱਜ ਬਹੁਤ ਬਹੁਤ ਅੱਛੇ ਮੁਕਾਮ ਤੇ ਚਲੀਆਂ ਗਈਆਂ। ਤੇ ਸ਼ੈਮਰੌਕ ਇੰਟਰਨੈਸ਼ਨਲ ਸਕੂਲ ਦੀਨਾਨਗਰ ਦੇ ਵਿੱਚ ਅੱਜ ਸਾਡੇ ਸਾਰੇ ਸਕੂਲ ਦੀਆਂ ਕੁੜੀਆਂ ਨਾਲ ਹੀ ਸਾਡੀਆਂ ਜਿਹੜੀਆਂ ਟੀਚਰਾਂ ਹੈ, ਉਹਨਾਂ ਨੇ ਬਹੁਤ ਹੀ ਜੋਰਾਂ ਸ਼ੋਰਾਂ ਨਾਲ ਤੀਆਂ ਦਾ ਤਿਉਹਾਰ ਮਨਾਇਆ। ਇਹਦੇ ਵਿੱਚ ਅੱਜ ਸਾਰੇ ਬੱਚਿਆਂ ਨੇ ਬਹੁਤ ਵਧੀਆ ਅ, ਆਪਣਾ ਪੰਜਾਬੀ ਸੱਭਿਆਚਾਰ ਦੇ ਵਿੱਚ ਤਿਆਰ ਹੋ ਕੇ ਆਏ, ਕਿਉਂਕਿ ਅੱਜ ਜਿਹੜੇ ਅਸੀਂ ਅੱਗੇ ਵੈਸਟਰਨ ਕਲਚਰ ਦੇ ਨਾਲ ਚੱਲਦੇ ਜਾ ਰਹੇ ਹਾਂ ਤੇ ਪੰਜਾਬੀ ਸੱਭਿਆਚਾਰ ਜਿਹੜਾ ਇਹ ਭੁੱਲਦੇ ਜਾ ਰਹੇ ਹਾਂ। ਤੇ ਬੱਚਿਆਂ ਨੂੰ ਇਸ ਬਾਰੇ ਜਾਗਰੂਕ ਕਰਨ ਵਾਸਤੇ ਇਹੋ ਜਿਹੀਆਂ ਚੀਜ਼ਾਂ ਸਕੂਲ ਦੇ ਵਿੱਚ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ, ਜਿਹਦੇ ਨਾਲ ਬੱਚਿਆਂ ਨੂੰ ਇਹ ਸਾਰੇ ਨੈਤਿਕ ਮੁੱਲ ਵੀ ਆਉਣ। ਤੇ ਅੱਜ ਬੱਚਿਆਂ ਨੇ ਪੂਰੇ ਪੰਜਾਬੀ ਸੱਭਿਆਚਾਰ ਦੇ ਨਾਲ ਪੂਰਾ ਸਕੂਲ ਸਾਡਾ ਸੱਜਿਆ, ਬੱਚੇ ਸੱਜੇ ਦੇ ਆ, ਬੱਚੇ ਬਹੁਤ ਤਿਆਰ ਹੋਏ ਦੇ ਇਸੇ ਤਰੀਕੇ ਨਾਲ। ਤੇ ਬੱਚਿਆਂ ਨੇ ਅਸੀਂ ਅੱਜ ਇੱਕ ਮਿਸ ਤੀਜ ਦਾ ਕੰਟੈਸਟ ਵੀ ਕੀ- ਕੀਤਾ ਹੈ, ਜਿਹਦੇ ਵਿੱਚ ਕੁੜੀਆਂ ਬਹੁਤ ਅੱਛੀ ਤਰ੍ਹਾਂ ਸੇ ਤਿਆਰ ਹੋ ਕੇ ਆਈ ਦੀਆਂ ਤੇ ਉਹਨਾਂ ਨੇ ਆਪਣੇ ਆਪਣੇ ਡਿਫਰੈਂਟ ਡਿਫਰੈਂਟ ਰਾਊਂਡ ਜਿਹੜੇ ਉਹ ਸਟੇਜ ਦੇ ਉੱਪਰ ਪਾਰ ਕੀਤੇ।
ਹੂੰ।
ਇਸ ਦੇ ਨਾਲ ਨਾਲ ਸਾਡੇ ਬੱਚਿਆਂ ਨੇ ਗਿੱਧਾ, ਪੰਜਾਬੀ ਅ, ਦੂਸਰੇ ਡਾਂਸ, ਭੰਗੜਾ, ਸਾਰਾ ਕੁਝ ਕਰਕੇ ਨਾਲ ਹੀ ਅਸੀਂ ਆਪਣੇ ਟੀਚਰਸ ਨੂੰ ਵੀ ਪਿੱਛੇ ਨਹੀਂ ਛੱਡਦੇ। ਜਿਹੜੀਆਂ ਸਾਡੀਆਂ ਅਧਿਆਪਿਕਾ ਹੈ, ਇਹਨਾਂ ਨੂੰ ਵੀ ਅੱਜ ਦੇ ਦਿਨ ਇਹ ਚੀਜ਼ ਦਾ ਪਤਾ ਚੱਲੇ ਤੇ ਅਸੀਂ ਇੱਕ ਤੀਜ ਕੁਈਨ ਜਿਹੜੀ ਆਪਣੇ ਟੀਚਰਾਂ ਦੇ ਵਿੱਚੋਂ ਵੀ ਕੱਢੀ ਹੈ, ਜਿਹਦੇ ਵਾ- ਇਹਦੇ ਵਿੱਚ ਵੀ ਬੱਚੇ ਟੀਚਰਾਂ ਨੇ ਸਾਡਿਆਂ ਨੇ ਸਟੇਜ ਦੇ ਉੱਪਰ ਆ ਕੇ ਪਰਫਾਰਮ ਕੀਤਾ ਔਰ ਉਸੇ ਨਾਲ ਅਸੀਂ ਕੀਤਾ ਹੈ।
ਮੈਡਮ, ਜਿਸ ਤਰ੍ਹਾਂ ਪਿਛਲੇ ਸਮਿਆਂ ਦੇ ਵਿੱਚ, ਪਿਛਲੇ ਅ, ਜਿਹੜਾ ਦੌਰ ਸੀ, ਉਹਦੇ ਵਿੱਚ ਜਦੋਂ ਇਹ ਕਲਚਰ, ਜਿਹੜਾ ਸੱਭਿਆਚਾਰ ਆ ਪੰਜਾਬ ਦਾ, ਅ, ਜਿਹੜੀਆਂ ਧੀਆਂ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਅ, ਸਹੁਰੇ ਪਰਿਵਾਰ ਤੋਂ ਪੇਕੇ ਪਰਿਵਾਰ ਜਾਂਦੇ ਸੀ, ਜਾਂ ਉਹ ਕਿਤੇ ਨਾ ਕਿਤੇ ਉਹ ਅਲੋਪ ਚੀਜ਼ਾਂ ਹੁੰਦੀਆਂ ਜਿਹੜੀਆਂ ਨਜ਼ਰ ਆ ਰਹੀਆਂ। ਇਸ ਵੀਡੀਓ ਦੇ ਰਾਹੀਂ ਅ, ਜਿਹੜੇ ਵੀਡੀਓ ਨੂੰ ਦੇਖ ਰਹੇ ਲੋਕਾਂ ਲਈ ਖਾਸ ਕੀ ਮੈਸੇਜ ਹੈ, ਖਾਸ ਕਰ ਤੀਜ ਦੇ ਤਿਉਹਾਰ ਨੂੰ ਲੈ ਕੇ?
ਖਾਸ ਕਰ ਮੇਰਾ ਮੈਸੇਜ ਤਾਂ ਇਹੋ ਹੈ ਕਿ ਸਾਨੂੰ ਆਪਣਾ ਜਿਹੜਾ ਪੰਜਾਬੀ ਸੱਭਿਆਚਾਰ ਹੈ, ਇਹਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਪੰਜਾਬੀ ਅਸੀਂ ਜਿੰਨੇ ਮਰਜ਼ੀ ਅੰਗਰੇਜ਼ੀ ਵੀ ਬੋਲੀਏ, ਸਭ ਕੁਝ ਬੋਲੀਏ, ਅਸੀਂ ਜ਼ਰੂਰ C B S E school ਦੇ ਵਿੱਚ ਆ, ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਕਿ ਅੰਗਰੇਜ਼ੀ ਬੋਲਣਾ ਬਹੁਤ ਜ਼ਰੂਰੀ ਹੈ ਜਾਂ ਕੁਛ ਹੈ, ਅਤੇ ਅਸੀਂ ਫਿਰ ਵੀ ਪੰਜਾਬੀ ਦਾ ਕਲਚਰ ਅਸੀਂ ਕਦੇ ਵੀ ਪਿੱਛੇ ਨਹੀਂ ਛੱਡਦੇ। ਔਰ ਮੇਰਾ ਇਹੋ ਕਹਿਣਾ ਹੈ ਕਿ ਧੀਆਂ ਨੂੰ ਉਸੇ ਤਰ੍ਹਾਂ ਹੀ ਆਪਣੇ ਮਾਇਕੇ ਆਉਣਾ ਚਾਹੀਦਾ। ਕੋਈ ਵੀ ਕਲਚਰ ਜਿਹੜਾ ਸਾਡਾ ਪਿਛਲੇ ਜਿਹੜੇ ਹੈ ਉਹ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਇਹ ਅਸੀਂ ਰੱਖਾਂਗੇ ਤਾਂ ਹੀ ਅਸੀਂ ਕਾਮਯਾਬ ਰਹਾਂਗੇ, ਕਿਉਂਕਿ ਅੱਗੇ ਅਸੀਂ ਜਿੰਨੇ ਮਰਜ਼ੀ ਅੱਗੇ ਚੱਲਦੇ ਜਾਈਏ, ਪੰਜਾਬੀ ਸੱਭਿਆਚਾਰ ਨੂੰ ਸਾਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਆਪਣੇ ਪੰਜਾਬੀ ਸੱਭਿਆਚਾਰ ਦੇ ਵਾਸਤੇ ਕਹਿੰਦੀ ਹਾਂ ਕਿ ਸਾਨੂੰ ਸ਼ਾਨ ਹੈ, ਮਾਣ ਹੈ ਆਪਣੇ ਪੰਜਾਬੀ ਸੱਭਿਆਚਾਰ।
ਸਤਿ ਸ਼੍ਰੀ ਅਕਾਲ।